ਸਿੱਖ ਲੋਕਾਂ ਸੀ ਸਰਦਾਰੀ ਸਾਡੀ ਤਾਜ ਹੈ ਪੱਗ ਸਾਡੀ ਤਾਜ ਹੁੰਦੀ ਹੈ ਮੈਂ ਸਵੇਪਾ ਪੋਣੀ ਕਰਵਾਈ ਸੀ ਪੱਗ ਦੀ ਜਿਵੇਂ ਫਰੈਸ਼ ਪੱਗ ਬੰਦੇ ਸੀ ਮੇਰੇ ਹਸਬੰਡ ਸਰਦਾਰਾਂ ਨੂੰ ਨਾ ਚਾਹ ਹੁੰਦਾ ਮੇਰੇ ਹਸਬੰਡ ਨੂੰ ਇੰਨਾ ਚਾਹ ਸੀ ਨਾ ਉਹਨਾਂ ਦੀ ਪੱਗ ਦੇਖੋ ਪੱਗ ਇੰਨੀ ਤਰੀਕੇ ਨਾਲ ਬੰਦੇ ਸੀ ਨਾ ਮੈਂ ਕਹਿੰਦੀ ਆ ਕਿ ਅਮੇਜ਼ਿੰਗ ਤਰੀਕੇ ਨਾਲ ਮਤਲਬ ਲੋਕੀ ਪੁੱਛਦੇ ਸੀ ਸਿਫਤਾਂ ਕਰਦੇ ਸੀ ਆ ਦੇਖੋ ਜੀ ਪੱਗ ਦਾ ਹਾਲ ਦੇਖੋ ਜੀ ਦੇਖੋ ਪਲੀਜ਼ ਦੇਖੋ ਤੁਸੀਂ ਪੱਗ ਦਾ ਹਾਲ ਦੇਖ ਲਓ ਜੀ ਸਰਦਾਰ ਦੀ ਪੋਣੀ ਕਦੇ ਨਹੀਂ ਟੁੱਟਦੀ ਇਹ ਤੁਸੀਂ ਵੀ ਮੰਨੋਗੇ ਇਸ ਚੀਜ਼ ਨੂੰ ਕਸੀ ਹੋਈ ਹੈ ਪੱਟੀ ਵੀ ਹੈ ਪੱਗ ਆਹ ਦੇਖੋ ਜੀ ਆਹ ਦੇਖੋ ਖਿੱਚੀ ਹੋਈ ਹੈ ਪੂਰੀ ਪੂਰੀ ਖਿੱਚੀ ਤੁਸੀਂ ਦੇਖੋ ਜੀ ਖਿੱਚੀ ਹੋਈ ਹੈ ਇੱਕ ਇੱਕ ਰੇਸ਼ਾ ਇਹਦਾ ਨਿਕਲਿਆ ਹੋਇਆ ਹੈ ਮਤਲਬ ਕਿ ਪੱਗ ਨਾਲ ਵੀ ਬੇਹਦ ਵੀ ਪੱਗ ਨਾਲ ਦੀ ਬੇਹਦ ਵੀ ਮੇਰਾ ਕਲੇਜਾ ਛੱਲੀ ਛੱਲੀ ਹੁੰਦਾ ਬੋਲਦੇਵੇ ਇਹਨਾਂ ਨੇ ਸਾਡੀ ਸਿੱਖੀਜ਼ਮ ਦੀ ਆਨ ਮਾਨ ਸ਼ਾਂਤੇ ਵੀ ਅਟੈਕ ਕੀਤਾ ਸ਼ਰਮਸਾਰ ਹੁੰਦੀ ਹੈ ਇਨਸਾਨੀਅਤ ਸ਼ਰਮਸਾਰ ਹੁੰਦੀ ਹੈ ਇਹ ਪੱਗ ਮਤਲਬ ਤੁਸੀਂ ਸਾਡੇ ਰਿਲੀਜੀਅਨ ਦੀ ਵੀ ਤਜਿਆਉਣ ਆ ਰਹੇ ਹੋ ਤੁਹਾਨੂੰ ਇੰਨੀ ਵੀ ਸ਼ਰਮ ਨਹੀਂ ਆਈ ਤੁਹਾਨੂੰ ਕਿਹਨੇ ਰਾਈਟ ਦਿੱਤਾ ਤੁਹਾਨੂੰ ਕਿਹਨੇ ਰਾਈਟ ਦਿੱਤਾ ਇੱਕ ਤੁਸੀਂ ਸਰਦਾਰ ਬੰਦੇ ਦੀ ਪੱਗ ਨੂੰ ਰੋਲੋ ਹਾਊ ਡੇ ਯੂ ਡੂ ਥੈਟ ਹਾਊ ਡੇ ਯੂ ਡੂ ਥੈਟ ਮਤਲਬ ਇੰਨਾ ਇੰਨਾ ਦੀ ਕੋਈ ਵੱਤ ਤੋਂ ਵੱਤਰ ਹੋ ਸਕਦਾ ਪੁਲਿਸ ਵਾਲੇ ਨਾਲੇ ਇੰਨਾ ਦੀ ਜ਼ੁਰਤ ਇੰਨੀ ਜ਼ਰੂਰਤ ਵੀ ਸਰਦਾਰ ਬੰਦੇ ਦੀ ਪਦਨੋਆਤ ਲਾਉਣੇ ਚੁੱਪ ਨਹੀਂ ਰਹੂੰਗੀ ਮੈਂ ਇਸ ਪੱਗ ਦਾ ਮੈਂ ਇਨਸਾਫ ਲੈ ਕੇ ਰਹੂੰਗੀ ਇਹ ਮੇਰੀ ਸੌਂ ਹੈ ਤੁਹਾਡੇ ਸਾਹਮਣੇ ਇਹ ਰੋਲੂੰਗੀ ਨਹੀਂ ਮੈਂ ਪੱਗ ਇਹ ਸਾਡੀ ਇੱਜ਼ਤ ਹੈ ਇਹਨੂੰ ਬੇਇੱਜ਼ਤ ਹੀ ਨਹੀਂ ਕਰਨ ਦੂੰਗੀ ਮੈਂ ਇਸ ਪੱਗ ਦੀ ਬਹੁਤ ਹੋ ਗਿਆ ਮਤਲਬ ਹਰ ਚੀਜ਼ ਨੂੰ ਉਹ ਜਿਹੜੇ ਹੁਣ ਜਿਹੜੇ ਬੰਦੇ ਅਸੀਂ ਦੱਸੇ ਸੀਗੇ ਉਹਨਾਂ ਚ ਇੱਕ ਅਵਤਾਰ ਸਿੰਘ ਤਾਰੀ ਦਾ ਨਾਮ ਸੀਗਾ ਕਿਉਂਕਿ ਬਾਕੀ ਜਿਹੜਾ ਸਟਾਫ ਸੀ ਸਾਰੇ ਸਿਵਲ ਵਰਦੀ ਚ ਸੀ ਤਾਂ ਉਹਨਾਂ ਦਾ ਨਾਮ ਨਹੀਂ ਪਤਾ ਬਟ ਇੱਕ ਜਣਾ ਸੀ ਜਿਹਨਾਂ ਦਾ ਨਾਮ ਅਸੀਂ ਲਿੱਤਾ ਸੀਗਾ ਥੈਨ ਅਸੀਂ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਹੈ ਤਾਂ ਇਹ ਪੁਲਿਸ ਵਾਲੇ ਸਾਡੇ ਘਰੇ ਰਾਤ ਨੂੰ 11:30 ਵਜੇ ਆਉਂਦੇ ਆ ਜੀ ਸਾਨੂੰ ਜਗਾਉਂਦੇ ਆ ਤੇ ਨਾਮ ਪਾਉਂਦੇ ਆਪਣੇ ਤਿੰਨ ਜਣਾ ਹੋਰ ਦਾ ਜਿਸ ਤੇ ਹੈੱਡ ਕਨਸਟੇਬਲਸ ਨੇ ਅਲੱਗ-ਅਲੱਗ ਬੰਦੇ ਹੋਰਸ ਨੇ ਹਰਵਿੰਦਰ ਸਿੰਘ ਨੇ ਗੁਰਪਾਲ ਸਿੰਘ ਨੇ ਅਲੱਗ-ਅਲੱਗ ਨਾਮ ਨੇ ਜੀ ਚਾਰ ਬੰਦੇ ਹੋਰ ਪਾਉਂਦੇ ਆ ਬਟ ਟਿਲ ਡੇਟ ਸਿੰਗਲ ਅਰੈਸਟ ਵੀ ਨਹੀਂ ਆ ਅੱਜ 12 ਦਿਨ ਹੋ ਚੁਕੇ ਇੱਕ ਵੀ ਅਰੈਸਟ ਨਹੀਂ ਆ ਨਾ ਹੀ ਗਗਨਦੀਪ ਨਾ ਕੁਝ ਪਤਾ ਲੱਗ ਰਿਹਾ ਜੋ ਮੇਨ ਸਸਪੈਕਟ ਹੈ ਇਸ ਕ੍ਰਾਈਮ ਦਾ ਕੁਝ ਨਹੀਂ ਪਤਾ ਲੱਗ ਰਿਹਾ ਕਿਉਂ ਇਹਨਾਂ ਨੂੰ ਚੱਕਿਆ ਕੀ ਇਹਨਾਂ ਕੋਲ ਕਸਟਡੀ ਸੀ ਮੈਂ ਸਰਕਾਰ ਨੂੰ ਪੁੱਛਦੀ ਆ ਤੁਸੀਂ ਕਿਸੇ ਨੂੰ ਐਂ ਚੱਕ ਲੋਗੇ ਇੱਕ ਟੀਚਰ ਨੂੰ ਜੋ ਹੁਣ ਹਾ ਟੀਚਰ ਹੈ ਟਰੈਕ ਰਿਕਾਰਡ ਤਾਂ ਦੇਖੋ ਤੁਸੀਂ ਇਹਨਾਂ ਦਾ ਇਹ ਵਰਕਸ਼ਾਪਸ ਲਗਾਉਂਦੇ ਸੀਗੇ ਡਰੱਗਸ ਦੇ ਅਗੇਂਸਟ ਬੋਲਦੇ ਸੀ ਬੱਚਿਆਂ ਨੂੰ ਗਾਈਡ ਕਰਦੇ ਸੀ ਅਮਰੀਕਾ ਕੈਨੇਡਾ ਕਿੱਥੋਂ ਕਿੱਥੋਂ ਦੇ ਸਟੂਡੈਂਟਸ ਨੇ ਪੜ੍ਹਾਏ ਇਹਨਾਂ ਨੇ ਪੁਲਿਸ ਵਾਲਿਆਂ ਨੇ ਕਿੰਨੇ ਕਿੰਨੇ ਬੱਚੇ ਨਹੀਂ ਬਣਾਏ ਸੀ 66 ਬੱਚਿਆਂ ਦਾ ਬੈਚ ਹੁੰਦਾ ਸੀ ਸਾਡੇ ਕੋਲੇ ਡੀਐਸਪੀ ਐਸਐਸਪੀ ਤੁਸੀਂ ਸੋਚ ਵੀ ਨਹੀਂ ਸਕਦੇ ਇਹ ਖੁਦ ਜਿਹੜੇ ਪ੍ਰੈਜ਼ੈਂਟ ਐਸਪੀ ਨੇ ਉਹ ਖੁਦ ਇਸ ਚੀਜ਼ ਨੂੰ ਮੰਨਦੇ ਆ ਕਿ ਮੇਰੇ ਬੱਚੇ ਇਹਨਾਂ ਤੋਂ ਪੜ੍ਹੇ ਆ ਖੁਦ ਬੋਲ ਰਹੇ ਉਹਨਾਂ ਦੇ ਖੁਦ ਦੇ ਬਿਆਨ ਆ ਮਤਲਬ ਇੱਕ ਟੀਚਰ ਨੂੰ ਜੋ ਕਿ ਇੱਕ ਰਿਪਿਊਟਿਡ ਟੀਚਰ ਹੈ ਬਠਿੰਡੇ ਦਾ ਉਹ ਇੰਨਾ ਜ਼ਿਆਦਾ ਅੱਛੇ ਤਰ੍ਹਾਂ ਗਾਈਡ ਕਰਦੇ ਸੀ ਇੰਨਾ ਜ਼ਿਆਦਾ ਉਹਨਾਂ ਨੂੰ ਮਤਲਬ ਸਨਮਾਨਿਤ ਕੀਤਾ ਗਿਆ ਸੀ ਆ ਦੇਖੋ ਜੀ ਟਰੋਫੀ ਮਿਲੀ ਵੀ ਹੈ ਡੀਜੀਪੀ ਬਰਨਾਲਾ ਵੱਲੋਂ ਆ ਦੇਖੋ ਡੇਟ ਲਿਖੀਏ ਬਰਨਾਲਾ ਲਿਖਿਆ ਵਰਕਸ਼ਾਪਸ ਹਿੰਦੇ ਸੀ ਕਹਿੰਦੇ ਸੀ ਹਮੇਸ਼ਾ ਇਹ ਕਹਿੰਦੇ ਸੀ ਬੱਚਿਆਂ ਨੂੰ ਨਸ਼ੇ ਕਰਨ ਵਾਲਾ ਇਨਸਾਨ ਬੁਰਾ ਨਹੀਂ ਹੁੰਦਾ ਉਹਦੇ ਤੋਂ ਨਫ਼ਰਤ ਨਾ ਕਰੋ ਇਹ ਆਦਤ ਮਾੜੀ ਹੈ ਆਦਤ ਨੂੰ ਹਟਾਓ ਹਮੇਸ਼ਾ ਉਹਨਾਂ ਨੇ ਇਹ ਦਿੱਤਾ ਇਹ ਹੀ ਚੀਜ਼ ਤੇ ਉਹ ਕਿਹਾ ਕਿ ਨਸ਼ਾ ਮਾੜੀ ਚੀਜ਼ ਹੈ ਨਸ਼ਕ ਕਰਨ ਵਾਲੇ ਤੋਂ ਨਫ਼ਰਤ ਨਾ ਕਰੋ ਇਸ ਆਦਤ ਨੂੰ ਹਟਾਓ ਇਸ ਚੀਜ਼ ਨੂੰ ਪ੍ਰਿਵੈਂਡ ਕਰੋ ਪਰ ਅੱਜ ਮੇਰੇ ਹਸਬੰਡ ਤੇ ਆ ਇਲਜ਼ਾਮ ਲਗਾਉਣਾ ਚਾਹੁੰਦੇ ਆ ਜਦੋਂ ਉਹਨਾਂ ਕੋਲ ਮਿਲੇ ਹੀ ਨਹੀਂਗਾ ਕੀ ਮਨਾਉਣਾ ਕੀ ਚਾਹੁੰਦੇ ਸੀ ਕੀ ਮਨਾਉਣਾ ਚਾਹੁੰਦੇ ਸੀ ਵੀ ਨਸ਼ਾ ਵਿੱਚੋਂ ਕੀ ਮਨਾਉਣਾ ਚਾਹੁੰਦੇ ਸੀ ਤੁਸੀਂ ਨਸ਼ਾ ਕਰਦੇ ਹੋ ਨਹੀਂ ਮੰਨਦੇ ਹੋ ਉਹ ਇੱਕ ਟੀਚਰ ਸੀ ਇੱਕ ਅਧਿਆਤਮਿਕ ਟੀਚਰ ਸੀ ਇੱਕ ਸਿੱਖषक ਸੀ ਨਹੀਂ ਮੰਨੂਗਾ ਉਹ ਬੰਦਾ ਅਸੀਂ ਸਰਦਾਰ ਲੋਕ ਅਸੀਂ ਕਿਉਂ ਮੰਨੀਏ ਇੱਕ ਤਾਂ ਇੱਕ ਰਿਪਿਊਟਡ ਬੰਦਾ ਸੀ ਉਹ ਰਿਪਿਊਟਡ ਇਨਸਾਨ ਸੀ ਉਹ ਇਨਸਾਨ ਸੀ ਉਹਨਾਂ ਨੇ ਕਿਹਾ ਉਹਨਾਂ ਆਪਣੇ ਆਪ ਤੇ ਲੈ ਗਏ ਜੀ ਬਸ ਜੋ ਵੀ ਹੈ ਮੈਂ ਤਾਂ ਇਹੀ ਕਹੂੰਗੀ ਇਨ ਸ਼ਾਰਟ कि उन्होंने गलत ਦਾ ਸਾਥ ਨਹੀਂ ਦਿੱਤਾ ਉਹਨਾਂ ਨੇ ਕਿਹਾ ਕਿ ਮੈਂ ਨਹੀਂ ਕਰੂੰਗਾ ਇਹੀ ਕਿਆ ਹੋਣਾ ਜੋ ਕਰਨਾ ਹੈ ਕਰ ਲੋ ਹਮੇਸ਼ਾ ਇਹ ਹੀ ਬੋਲਦੇ ਸੀ ਜੋ ਕਰਨਾ ਹੈ ਕਰ ਲੋ ਜੀ ਦੇਖੋ ਜੀ ਇਸ ਚੀਜ਼ ਬਾਰੇ ਫਿਰੋਜ਼ਪੁਰ ਜਨ ਬਾਰੇ ਮੈਨੂੰ ਪਤਾ ਹੀ ਨਹੀਂ ਬਿਕਾਜ਼ ਮੈਂ ਤਾਂ ਮੈਨੂੰ ਤਾਂ ਇੰਸਟੀਚੂਟ ਦਾ ਕਹਿ ਕੇ ਗਈ ਸੀ ਜੀ ਮੈਂ ਇਹ ਨਹੀਂ ਪੁੱਛਿਆ ਉਹਨਾਂ ਨੂੰ ਮੈਂ ਜਸ ਉਹਨਾਂ ਦੀ ਤਬੀਬ ਬਾਰੇ ਪੁੱਛਿਆ ਸੀ ਕੀ ਥੋੜੀ ਤਬੀਬ ਠੀਕ ਹੈ ਤੁਹਾਡਾ ਪੇਟ ਅਫਸੈਟ ਹੈ 5:30 ਵਜੇ ਦੀ ਮੇਰੀ ਗੱਲ ਹੋਈ ਸੀ ਉਹਨਾਂ ਨੇ ਕਿਹਾ ਮੈਂ ਆ ਰਿਹਾ ਪਤਾ ਨਹੀਂ ਜੀ ਇਹ ਚੀਜ਼ ਤਾਂ ਹੁਣ ਪੁਲਿਸ ਹੀ ਦੱਸ ਇਨਵੈਸਟੀਗੇਟ ਕਰ ਸਕਦੀ ਬਿਕਾਜ਼ ਮੈਨੂੰ ਫਿਰੋਜ਼ਪੁਰ ਦਾ ਕੋਈ ਸੀਨ ਨਹੀਂ ਪਤਾ ਉਹਨਾਂ ਨੇ ਮੈਨੂੰ ਨਹੀਂ ਕਿਹਾ ਮੈਂ ਫਿਰੋਜ਼ਪੁਰਾਂ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਆ ਰਿਹਾ ਵਾਪਸ ਬਸ ਉੱਥੋਂ ਬਸ ਇੰਨਾ ਕੁ ਪਤਾ ਲੱਗਿਆ ਕਿ ਉੱਥੋਂ ਉਹ ਪੜਾ ਰਹੇ ਸੀ ਐਂਡ ਉੱਥੋਂ ਕੋਈ ਬੰਦਾ ਲੈ ਕੇ ਗਿਆ ਉਹ ਨਾ ਜਿਹਦਾ ਨਾਮ ਹੈਪੀ ਲੁੱਥਲ ਤਾਂ ਅਸੀਂ ਉਸ ਬੰਦੇ ਦੇ ਅਗੇਂਸਟ ਵੀ ਅਸੀਂ ਅਫੇਅਰ ਕਰਵਾਈ ਹੈ ਉਹ 11:30 ਵਜੇ ਹਾਂਜੀ 11:30 ਵਜੇ ਲੈ ਕੇ ਗਏ ਐ ਤੇ ਉਹ ਐ ਨਹੀਂ ਪਤਾ ਹੁਣ ਉਹ ਕਿੱਧਰ ਲੈ ਕੇ ਗਿਆ ਗगन ਕਿਵੇਂ ਪਿਕਚਰ 'ਚ ਆਇਆ ਕਿਉਂਕਿ ਨਾ ਮੈਂ ਹੈਪੀ ਲੁੱਥਲ ਨੂੰ ਜਾਣਦੀ ਆਂ ਨਾ ਹੀ ਮੈਂ ਗगन ਨੂੰ ਜਾਣਦੀ ਆਂ 11:30 ਅਸੀਂ ਫਰਸਟ ਡੇ ਤੋਂ ਇਹੀ ਕਹਿ ਰਹੇ ਹਾਂ ਕਿ ਜਦੋਂ ਐਫਆਈਆਰ ਕੀਤੀ ਹੈ ਕਿ ਇਹਨਾਂ ਨੂੰ ਤੁਸੀਂ ਚੱਕੋ ਅਰੈਸਟ ਕਰੋ ਟਰਮੀਨੇਟ ਕਰੋ ਤਾਂ ਉਸ ਦਿਨ ਦਾ ਐਫਆਈਆਰ ਕੀਤੀ ਉਹ ਦਿਨ ਦੇ ਭੱਜੇ ਹੋਏ ਆ ਸਭ ਦੇ ਸਭ ਭੱਜੇ ਹੋਏ ਆ ਜਦੋਂ ਅਸੀਂ ਅਪਡੇਟ ਪੁੱਛਦੇ ਹਾਂ ਤਾਂ ਹਾਲ ਤੱਕ ਕੱਲ ਐਸਐਸਪੀ ਮੈਮ ਆਈ ਸੀ ਮੇਰੇ ਕੋਲੇ ਮੈਂ ਉਹਨਾਂ ਨੂੰ ਸਿੱਧਾ ਇੱਕੋ ਹੀ ਕੁਐਸਚਨ ਪੁੱਛਿਆ ਮੈਮ ਵਾਟ ਇਜ਼ ਦਾ ਆਉਟਪੁੱਟ ਤਾਂ ਉਹ ਕਹਿੰਦੇ ਕਿ ਸਭ ਭੱਜੇ ਹੋਏ ਆ ਮੈਂ ਬਸ ਉਹਨਾਂ ਨੂੰ ਇਹ ਕਿਹਾ ਮੈਮ ਤੁਸੀਂ ਆਈਪੀਐਸ ਅਫੀਸਰ ਹੋ ਤੁਸੀਂ ਇੰਨੀ ਪਾਵਰ ਰੱਖਦੇ ਹੋ ਜਿਹੜਾ ਕੋਈ ਜ਼ੁਰਮ ਕਰਦਾ ਨਾ ਤੁਸੀਂ ਉਹਨੂੰ ਨਰਕ ਲੋਕ ਚੋਂ ਵੀ ਕਢੀਸ ਕੇ ਲੈ ਕੇ ਆ ਸਕਦੇ ਹੋ ਦਿਸ ਇਜ਼ ਦਾ ਪਾਵਰ ਆਫ ਐਸਐਸਪੀ ਤੁਸੀਂ ਜਿਵੇਂ ਮਰਜ਼ੀ ਲੱਭੋ ਜਿੱਥੋਂ ਮਰਜ਼ੀ ਲੈ ਕੇ ਆਓ ਅਸੀਂ ਜਿੱਥੇ ਸਾਡੀ ਸਪੋਰਟ ਚਾਹੀਦੀ ਅਸੀਂ ਤੁਹਾਨੂੰ ਸਪੋਰਟ ਦਿੰਨੇ ਬਟ ਵੈਸੇ ਐਸ ਸੱਚ ਸਿੰਗਲ ਬੰਦਾ ਵੀ ਅਰੈਸਟ ਨਹੀਂ ਹੈ ਡਿਊਟੀ ਦੇ ਬੰਦੇ ਭੱਜੇ ਹੋਏ ਐ ਮੈਨੂੰ ਨਹੀਂ ਪਤਾ ਡਿਪਾਰਟਮੈਂਟ ਇਹ ਗੱਲ ਬੰਦਾ ਵੀ ਕਹਿ ਰਿਹਾ ਕਿ ਇਹ ਸੋਨਾ ਦੀ ਕਸਟਮ ਦੇ ਵਿੱਚ ਹੋਇਆ ਦੇਖੋ ਜੀ ਅਗਰ ਮਨ ਅਗਰ ਉਹ ਨਹੀਂ ਮੰਨਦੇ ਫਿਰ ਉਹਨਾਂ ਨੇ ਤਿੰਨ ਬੰਦਿਆਂ ਦੇ ਨਾਮ ਕਿਉਂ ਪਾਏ ਉਹਨਾਂ ਨੇ ਤਿੰਨ ਬੰਦਿਆਂ ਦੇ ਨਾਮ ਕਿਉਂ ਪਾਏ ਇਟ ਵਾਸ ਅਗਰ ਮੰਨੇ ਉਹਨਾਂ ਨੇ ਪੋਸਟਮਾਨ ਦੀ ਰਿਪੋਰਟ ਨੂੰ ਦੇਖਿਆ ਮੰਨੇ ਤਾਂ ਹੀ ਨਾ ਫਿਰ ਤੋਂ ਪਾਉਂਦੇ ਨਾ ਉਹ ਅਗਰ ਕੁਛ ਉਹਨਾਂ ਤੋਂ ਫੜਿਆ ਗਿਆ ਹੁੰਦਾ ਤਾਂ ਉਸੇ ਦਿਨ ਦੱਸ ਦਿੰਦੇ ਵਿਨੈਸ਼ਾ ਫੜਿਆ ਗਿਆ ਪਰਚਾ ਹੋ ਜਾਂਦਾ ਨਾ ਕੋਈ ਪਰਚਾ ਨਾ ਕੋਈ ਵਾਰੰਟ ਡੈਥ ਸਿੱਧਾ ਕਿਡਨੈਪਡ 2 ਘੰਟੇ ਦੇ ਵਿੱਚ ਕਹਾਣੀ ਖਤਮ ਸਾਢੇ 5 ਤੇ ਮੇਰੀ ਗੱਲ ਹੋਈ ਹੈ ਸਾਢੇ 7 ਡੈਥ ਹੋ ਗਈ 2 ਘੰਟੇ ਦੇ ਵਿੱਚ ਸਭ ਕੁਝ ਖਤਮ ਨਾ ਜੀ ਨਾ ਕੋਈ ਵੀ ਨਹੀਂ ਜੀ